ਅੱਜ ਗਿਆਨੀ ਰਘਬੀਰ ਸਿੰਘ ਜਿਹੜੇ ਹੈੱਡ ਗ੍ਰੰਥੀ ਦਰਬਾਰ ਸਿੰਘ, ਉਹ ਵੀ ਗੈਰਹਾਜ਼ਰ ਰਹੇ। ਗਿਆਨੀ ਸੁਲਤਾਨ ਸਿੰਘ ਗੈਰਹਾਜ਼ਰ ਰਹੇ। ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹਨੂੰ ਅਜੇ ਤੱਕ ਸ਼੍ਰੋਮਣੀ ਕਮੇਟੀ ਪ੍ਰੋਪਰ ਮਾਨਤਾ ਦੇਣ ਲਈ ਤਿਆਰ ਨਹੀਂ ਹੈਗੀ ਤੇ ਦਿੱਤੀ ਵੀ ਨਹੀਂ ਉਹਨੇ ਅਜੇ ਤੱਕ ਉਹਨਾਂ ਨੂੰ। ਪਤਾ ਸੀ ਜੇ ਉਹ ਇੱਥੇ ਆਇਆ ਤੇ ਉਹਨੂੰ ਲੈ ਕੇ ਰੌਲਾ ਵੀ ਪੈ ਸਕਦਾ, ਇਸ ਕਰਕੇ ਨਾ ਗਿਆਨੀ ਰਘਬੀਰ ਸਿੰਘ ਆਏ ਨੇ, ਨਾ ਗਿਆਨੀ ਕੁਲਦੀਪ ਸਿੰਘ ਗੜਗੱਜ ਆਏ। ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਬੈਠੇ ਸੀ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਹੋਰੀ। ਗਿਆਨੀ ਅਮਰਜੀਤ ਸਿੰਘ ਹੋਰਾਂ ਨੂੰ ਕਈ ਵਾਰੀ ਇਹਨਾਂ ਕਿਹਾ ਵੀ ਤੁਹਾਨੂੰ ਜਥੇਦਾਰ akal takhat ਲਾ ਦੀ, ਕਹਿੰਦੇ ਬਿਲਕੁਲ ਨਹੀਂ। ਤੁਹਾਨੂੰ ਜਥੇਦਾਰ ਕੇਸਗੜ੍ਹ ਸਾਹਿਬ ਲਾ ਦੀ, ਕਹਿੰਦੇ ਬਿਲਕੁਲ ਨਹੀਂ। ਕਹਿੰਦੇ ਕਿਉਂ? ਉਹ ਕਹਿੰਦਾ ਮੇਰੇ ਪਿਓ ਦੇ ਕਾਤਲ ਤੁਸੀਂ ਜੇ, ਮੇਰੇ ਪਿਓ ਦੇ ਕਾਤਲ ਤੁਸੀਂ। ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਸੀ ਨਾ, ਗਿਆਨੀ ਅਮਰਜੀਤ ਸਿੰਘ ਦੇ ਪਿਤਾ ਗਿਆਨੀ ਮੱਲ ਸਿੰਘ ਬੜੇ ਸੈਂਸੀਟਿਵ ਕਿਸਮ ਦੇ ਬੰਦੇ ਸੀ, ਕਿਤਾਬਾਂ ਵੀ ਲਿਖੇ ਕਈ ਉਹਨਾਂ ਨੇ, ਧਰਮ ਤੇ ਕਾਫੀ ਪਕੜ ਸੀ ਉਹਨਾਂ ਦੀ, ਸੱਚ ਬੋਲਣ ਵਾਲੇ ਬੰਦੇ ਸੀਗੇ। ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਰੌਲਾ ਪਿਆ, ਲੋਕਾਂ ਨੇ ਘਰੋਂ ਨਿਕਲਣਾ ਬੰਦ ਕਰਤਾ। ਉਹਨਾਂ ਬੜੀਆਂ ਅਪੀਲਾਂ ਕੀਤੀਆਂ, ਯਾਰ ਮੇਰਾ ਕਸੂਰ ਕੋਈ ਨਹੀਂ ਹੈ, ਮੈਨੂੰ ਮਾਫੀ ਦੇ ਦਿਓ ਤੁਸੀਂ। ਲੇਕਿਨ ਦਿਮਾਗ ਤੇ ਉਹ ਗੱਲ ਇੰਨੀ ਲੱਗੀ, ਇੰਨੀ ਲੱਗੀ ਵੀ ਜੇ ਅਸੀਂ ਧਰਮ ਦੀ ਰੱਖਿਆ ਨਹੀਂ ਕਰ ਸਕਦੇ ਤੇ ਅਸੀਂ ਕਰ ਕੱਲ੍ਹ ਹੀ ਜਥੇਦਾਰ ਬਣੇ, ਬ੍ਰੇਨ ਹੈਮਰੇਜ ਹੋ ਗਈ। ਇਸ ਕਰਕੇ ਗਿਆਨੀ ਜਿਹੜੇ ਅਮਰਜੀਤ ਸਿੰਘ ਉਹ ਸ਼ਰੇਆਮ ਕਹਿੰਦੇ ਮੇਰੇ ਪਿਓ ਦੇ ਕਾਤਲ ਤੁਸੀਂ, ਤੁਹਾਡੀ ਵਜ੍ਹਾ ਕਰਕੇ ਮੇਰਾ ਪਿਓ ਮਰਿਆ ਤੇ ਮੈਂ ਤੁਹਾਡੇ ਕੋਲ ਜਥੇਦਾਰੀ ਕਿਉਂ ਲਵਾਂ। ਲੇਕਿਨ ਅੱਜ ਐਡੀਸ਼ਨਲ ਜਥੇਦਾਰ ਸੀ, ਉਹਨਾਂ ਜਥੇਦਾਰ akal takhat ਦੀ ਵੀ ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਭੂਮਿਕਾ ਨਿਭਾਈ ਬੈਠ ਕੇ ਉੱਥੇ ਤਾਬਿਆਂ ਚੋਂ ਬੈਠੇ ਸੀ। ਨਾਲ ਉਹਨਾਂ ਦੇ ਗਿਆਨੀ ਕੇਵਲ ਸਿੰਘ, ਗਿਆਨੀ ਕੇਵਲ ਸਿੰਘ ਉਹਨਾਂ ਦੇ ਰਿਸ਼ਤੇਦਾਰ ਨੇ, ਨਜ਼ਦੀਕੀ ਰਿਸ਼ਤੇਦਾਰ ਨੇ। ਨਾਲ ਹੋਰ ਪੰਜ ਪਿਆਰੇ ਬੈਠੇ ਹੋਣਗੇ, ਕਿਉਂਕਿ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਲੇਕਿਨ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਿਰਫ ਇਸੇ ਕਰਕੇ ਨਹੀਂ ਬੁਲਾਇਆ ਗਿਆ ਵੀ ਜੇ ਇਹਨਾਂ ਨੂੰ ਬੁਲਾਇਆ ਗਿਆ ਤੇ ਇਹਨਾਂ ਨੂੰ ਵੇਖ ਕੇ ਇੱਥੇ ਹੈਗੇ ਕਿਸੇ ਪ੍ਰਕਾਰ ਦੀ ਕੋਈ ਨਾ ਕੋਈ ਅੱਗੇ ਟਿੱਪਣੀ ਹੋ ਜਾਂਦੀ ਹੈ ਤੇ ਮੁੜ ਕੇ ਮੁਸ਼ਕਲ ਉਹਨਾਂ ਵਾਸਤੇ ਹੋ ਜੀ ਜਵਾਬ ਦੇਣਾ। ਤੇ ਗਿਆਨੀ ਰਘਬੀਰ ਸਿੰਘ ਵੀ ਇਸੇ ਕਰਕੇ ਨਹੀਂ ਆਏ। ਤੇ ਮੈਂ ਇਹ ਵੀ ਦੱਸ ਦਿਆਂ, ਆਉਣ ਵਾਲੇ ਦਿਨਾਂ 'ਚ ਪੋਸੀਬਿਲਿਟੀ ਵੀ ਗਿਆਨੀ ਅਮਰਜੀਤ ਸਿੰਘ ਨੂੰ ਜਿਹੜਾ ਵਾ ਉਹ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਿੰਘ ਲਾਇਆ ਜਾ ਸਕਦਾ। ਗਿਆਨੀ ਰਘਬੀਰ ਸਿੰਘ ਨੂੰ ਜਾਂ ਤੇ ਘਰ ਨੂੰ ਤੋਰ ਦਿੱਤਾ ਜਾਊਗਾ ਜਾਂ ਫਿਰ ਕਿਸੇ ਹੋਰ ਗੁਰਦੁਆਰੇ ਮੁਕਤਸਰ ਭੇਜ ਦਿੱਤਾ ਜਾਊਗਾ, ਬਠਿੰਡੇ ਭੇਜ ਦਿੱਤਾ ਜਾਊਗਾ ਜਾਂ ਕਿਤੇ ਹੋਰ ਭੇਜ ਦਿੱਤਾ ਜਾਊਗਾ। ਤੁਸੀਂ ਉੱਥੇ ਹੈੱਡ ਗ੍ਰੰਥੀ ਲੱਗ ਜਾਓ, ਛੱਡ ਦਿਓ ਤੁਸੀਂ ਉੱਥੋਂ।
ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ ਦਾ ਬਾਹਰ ਤਬਾਦਲਾ ਕੀਤਾ ਜਾ ਸਕਦਾ। ਮੇਰੇ ਕੋਲ ਇੱਕ ਇਨਫੋਰਮੇਸ਼ਨ ਆਉਂਦੀ ਹੈ ਵੀ ਗਿਆਨੀ ਜਿਹੜੇ ਸੁਲਤਾਨ ਸਿੰਘ, ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਜਾ ਰਿਹਾ ਜੀ।
ਸੌਰੀ।
ਮੈਂ ਕਿਹਾ ਹੋ ਸਕਦਾ ਜੀ, ਲਾਇਆ ਜਾ ਸਕਦਾ, ਪਰ ਮੈਂ ਇੱਕ ਗੱਲ ਕਹਿ ਰਿਹਾ ਨਾਲ ਉਹਦੇ, ਜਿਹੜੇ ਪਰਸੋਂ ਬਿਆਨ ਆਇਆ ਸੀ ਨਾ ਧਾਮੀ ਸਾਹਿਬ ਦਾ, ਉਹਦਾ ਕੀ ਬਣੂ ਬਿਆਨ ਦਾ? ਜਿਹੜੇ ਬਿਆਨ ਚ ਉਹਨੇ ਇੰਨੀ ਗੱਲ ਕਹੀ ਸੀਗੀ, ਤਖਤਾਂ ਦੇ ਜਥੇਦਾਰ ਕਿਸੇ ਵੀ ਗੁਰਦੁਆਰੇ ਦਾ ਕੋਈ ਗ੍ਰੰਥੀ ਜਾਂ ਕਿਸੇ ਹੋਰ ਪੋਸਟ ਨਹੀਂ ਹੋ ਗਿਆ, ਵਨ ਮੈਨ ਵਨ ਪੋਸਟ ਹੋਏਗੀ, ਫਿਰ ਉਹਦਾ ਕੀ ਬਣੂਗਾ? ਕੀ ਉਹ ਛੱਡਣਗੇ ਆਪਣੀ ਨੌਕਰੀ? ਨੌਕਰੀ ਕਦੇ ਨਹੀਂ ਛੱਡਣਗੇ। ਇਸ ਕਰਕੇ ਉਹਨਾਂ ਨੂੰ ਉੱਥੇ ਲਾਉਣਾ ਮੁਸ਼ਕਲ ਆ। ਲੇਕਿਨ ਇਹ ਜ਼ਰੂਰ ਆ ਵੀ ਉਹਨਾਂ ਤਬਾਦਲੇ ਦੋਵਾਂ ਦੇ, ਗਿਆਨੀ ਰਘਬੀਰ ਸਿੰਘ ਦੇ ਤੇ ਗਿਆਨੀ ਸੁਲਤਾਨ ਸਿੰਘ ਦੇ, ਬਾਹਰ ਕਿਤੇ ਕੀਤੇ ਜਾ ਸਕਦੇ ਵੀ ਇਹ ਆਪ ਹੀ ਆਪਣੀ ਨੌਕਰੀ ਛੱਡ ਕੇ ਭੱਜ ਜਾਣ।